ਕਿ ਪੜ੍ਹੋ ਲਿਖੋ, आगे बढ़ो, ਸੰਘਰਸ਼ ਕਰੋ। ਅਸੀਂ ਪੜ੍ਹੇ ਲਿਖੇ ਤੇ ਹੈ ਨਹੀਂਗੇ, ਪਰ ਸੰਘਰਸ਼ ਜਿਹੜਾ ਕਰਦੇ ਪਏ ਆ, ਸੰਘਰਸ਼ ਵਿੱਚ ਜੇ ਸਾਡੀ ਐਸਸੀ ਭਾਈਚਾਰੇ ਦੀ ਟੀਮ, ਸਾਡੀ ਐਸਸੀ ਭਾਈਚਾਰੇ ਦੀ ਕੌਮ ਜੇ ਸਾਡਾ ਸਾਥ ਨਹੀਂ ਦਿੰਦੀ, ਤੇ ਫਿਰ ਉਹ ਸੰਘਰਸ਼ ਅਧੂਰਾ ਵਾ। ਜਾਂ ਭਾਈ ਅੰਮ੍ਰਿਤਪਾਲ ਆ ਤੇ ਜਾਂ ਉਹਨਾਂ ਦੀ ਟੀਮ ਹੈ ਜਾਂ ਮੈਂ ਵਾਂ। ਔਰ ਮੈਂ ਬੜਾ ਫੋਲੋ ਕਰਦਾ ਜੀ ਉਹਨਾਂ ਨੂੰ। ਮੈਂ ਜੇ ਸਾਡਾ ਵੀ ਕਦੇ, ਸਾਨੂੰ ਵੀ ਕਿਤੇ ਨਾਲ ਰਲਾਉਣਗੇ, ਕਿਸੇ ਜ਼ਿਲ੍ਹੇ ਦੇ ਕਿਸੇ ਵੀ ਜਗ੍ਹਾ ਤੇ ਲੜਾਉਣਗੇ, ਤੇ ਅਸੀਂ ਵੀ ਸਰਦਾਰ ਬਣ ਕੇ ਲੜਨ ਨੂੰ ਤਿਆਰ ਆ ਉਹਨਾਂ ਦੇ ਹੱਕ 'ਚ।
ਤਰਨਤਾਰਨ ਦੇ ਵਿੱਚ ਵੀ ਨੀਟੂ ਸ਼ਟਰਾਂ ਵਾਲੇ ਨੇ ਐਂਟਰੀ ਮਾਰੀ ਹੈ। ਜੀ ਹਾਂ, ਜਿਮਣੀ ਚੋਣ ਦੇ ਲਈ ਅੱਜ ਨਾਮਜ਼ਦਗੀ ਪੱਤਰ ਦਾਖਲ ਕੀਤੇ ਨੇ, ਸਾਡੇ ਨਾਲ ਮੌਜੂਦ ਨੇ। ਅਤੇ ਹੁਣ ਜਿੱਥੇ ਚੋਣ ਅਖਾੜਾ ਭਖਿਆ ਹੈ, ਉੱਥੇ ਜਿੱਥੇ ਸਾਰੀਆਂ ਪਾਰਟੀਆਂ ਦੇ ਸਾਹ ਸੁੱਕੇ ਸੀ, ਉੱਥੇ ਉਹਨਾਂ ਦੇ ਚਿਹਰੇ ਤੇ ਮੁਸਕਰਾਹਟ ਵੀ ਹੈ ਕਿ ਕਿਤੇ ਨਾ ਕਿਤੇ ਨੀਟੂ ਸ਼ਟਰਾਂ ਵਾਲਾ ਜੀ ਉਹਨਾਂ ਦਾ ਮਨੋਰੰਜਨ ਤਾਂ ਕਰਨਗੇ, ਨਾਲ ਨਾਲ ਮੁੱਦਿਆਂ ਤੇ ਵੀ ਘੇਰਨਗੇ। ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਸਵਾਗਤ ਹੈ ਸਰ ਕਿ ਤੁਸੀਂ ਤਰਨਤਾਰਨ ਵਿਖੇ ਪਹੁੰਚੇ, ਕੀ ਏਜੰਡਾ ਰਹਿਣ ਵਾਲਾ, ਹੁਣ ਇੱਥੇ ਵੀ ਕਾਗਜ਼ ਭਰੇ ਨੇ, ਕੀ ਲੋਕਾਂ ਨੂੰ ਅਪੀਲ ਵੀ ਹੈ?
ਦੇਖੋ ਜੀ, ਗੁਰੂਆਂ ਪੀਰਾਂ ਦੀ ਧਰਤੀ ਹੈ ਜੀ ਤਰਨ ਤਾਰਨ। ਜਿਹੜਾ ਇੱਥੇ ਆਂਦਾ ਉਹ ਤਰ ਜਾਂਦਾ। ਤਰਨ ਤਾਰਨ ਯਾਨੀ ਇੱਥੇ ਗੁਰੂਆਂ ਦਾ ਨਾਮ ਲਿਆ ਜਾਂਦਾ, ਇੱਥੇ ਗੁਰੂਆਂ ਦੀ ਬਾਣੀ ਪੜ੍ਹੀ ਜਾਂਦੀ ਹੈ। ਤੇ ਆਪਾਂ ਅੱਜ ਗੁਰੂਆਂ ਦੀ ਨਗਰੀ ਆਏ ਆ, ਸਾਨੂੰ ਵੀ ਇਹ ਪਤਾ ਅਸੀਂ ਖਾਲੀ ਨਹੀਂ ਜਾਵਾਂਗੇ, ਪਰ ਜਿੰਨਾ ਵੀ ਸਾਡੇ ਕੋਲ ਸੰਘਰਸ਼ ਹੋ ਸਕਿਆ ਕਰਾਂਗੇ ਆਪਾਂ। ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਇੱਕ ਸੋਚ ਹੈ ਕਿ ਪੜ੍ਹੋ ਲਿਖੋ, आगे बढ़ो, ਸੰਘਰਸ਼ ਕਰੋ। ਅਸੀਂ ਪੜ੍ਹੇ ਲਿਖੇ ਤੇ ਹੈ ਨਹੀਂਗੇ, ਪਰ ਸੰਘਰਸ਼ ਜਿਹੜਾ ਕਰਦੇ ਪਏ ਆ, ਸੰਘਰਸ਼ ਵਿੱਚ ਜੇ ਸਾਡੀ ਐਸਸੀ ਭਾਈਚਾਰੇ ਦੀ ਟੀਮ, ਸਾਡੀ ਐਸਸੀ ਭਾਈਚਾਰੇ ਦੀ ਕੌਮ ਜੇ ਸਾਡਾ ਸਾਥ ਨਹੀਂ ਦਿੰਦੀ, ਤੇ ਫਿਰ ਉਹ ਸੰਘਰਸ਼ ਅਧੂਰਾ ਵਾ। ਉਹਨੂੰ ਸਾਨੂੰ ਅਸੀਂ ਕਹਿ ਤੇ ਦਿੰਦੇ ਆ, ਪਰ ਉਹਨਾਂ ਨੂੰ ਫੋਲੋ ਨਹੀਂ ਕਰ ਰਹੇ। ਉਸ ਫੋਲੋ ਨੂੰ ਕਰਾਉਣ ਵਾਸਤੇ ਮੈਨੂੰ ਆਉਣਾ ਪਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਮਣੇ ਵੀ ਜਾ ਕੇ ਮੈਂ ਵਾਰਾਣਸੀ ਵਿੱਚ ਇਲੈਕਸ਼ਨ ਲੜੇ ਸੀਗੇ। ਉਹਨਾਂ ਨੇ ਇੰਨੀ ਗੱਲ ਕਹੀ ਸੀ ਕਿ ਮੈਂ ਸੰਵਿਧਾਨ ਦੇ ਇਲੈਕਸ਼ਨ ਨੂੰ ਨਹੀਂ ਮੰਨਦਾ। ਫਿਰ ਮੈਂ ਉਹਨਾਂ ਦੇ ਸਾਹਮਣੇ ਕਿਹਾ ਸੀ, ਮੈਂ ਤੁਹਾਡੇ ਨਾਲ ਇਲੈਕਸ਼ਨ ਲੜੂੰਗਾ ਜੀ। ਮੈਂ ਬਾਬਾ ਸਾਹਿਬ ਨੂੰ ਬਹੁਤ ਪਿਆਰ ਕਰਦਾ, ਮੈਂ ਬਾਬਾ ਸਾਹਿਬ ਦੇ ਚਰਨਾਂ ਦੀ ਧੂਲ ਆ ਜੀ। ਮੈਂ ਬਾਬਾ ਸਾਹਿਬ ਦੀ ਜਿਹੜੀ ਫੋਟੋ ਆ ਦਿਲ ਦੇ ਵਿੱਚ ਲਾਈ ਆ, ਜਿਹੜਾ ਬਾਬਾ ਸਾਹਿਬ ਨੂੰ ਗੱਲ ਕਰਦਾ ਤਾਂ ਮੇਰੇ ਸਿੱਧਾ ਪੱਥਰ ਵੱਜਦਾ ਜੀ। ਤੇ ਮੈਂ ਇਸ ਗੱਲ ਨੂੰ ਕੀਤਾ ਸੀਗਾ ਜੀ ਫੋਲੋ।
ਕਿੰਨੀਆਂ ਹੁਣ ਤੱਕ ਇਲੈਕਸ਼ਨਾਂ ਲੜ ਚੁੱਕੇ ਜੇ ਤੇ ਕਿੰਨੀਆਂ ਵੋਟਾਂ ਟੋਟਲ ਉਹਨਾਂ ਇਲੈਕਸ਼ਨਾਂ ਦੇ ਵਿੱਚ ਤੁਹਾਨੂੰ ਪੈ ਚੁੱਕੀਆਂ ਨੇ?
ਦੇਖੋ ਜੀ, 4599 ਲਾਸਟ ਵੋਟ ਪੈ ਗਈ ਆ। ਔਰ ਮੈਂ 12 ਆ 13ਵਾਂ ਇਲੈਕਸ਼ਨ ਆ ਜੀ ਮੇਰਾ। ਇਹ 13ਵਾਂ ਇਲੈਕਸ਼ਨ ਹੈ ਮੇਰਾ। ਮੈਂ ਵਾਰਾਣਸੀ ਮੋਦੀ ਦੇ ਸਾਹਮਣੇ ਵੀ ਖਿਲਾਫ ਕਰਕੇ ਸਿੰਗ ਲਾ ਕੇ ਖੜਾ ਹੋ ਗਿਆ ਸੀਗਾ। ਪਰ ਮੈਂ ਗੱਲ ਕਹਿਣਾ ਚਾਹੁੰਦਾ ਵੀ ਅੱਜ ਤਰਨਤਾਰਨ ਦੇ ਲੋਕਾਂ ਨੂੰ ਵੀ ਮੈਂ ਇੱਕ ਬੜੀਆਂ ਉਮੀਦਾਂ ਲੈ ਕੇ, ਬੜੀਆਂ ਆਸਾਂ ਲੈ ਕੇ ਤੁਹਾਡੇ ਸ਼ਹਿਰ ਦੇ ਵਿੱਚ, ਤੁਹਾਡੇ ਨਗਰੀ ਦੇ ਵਿੱਚ ਆਇਆ, ਮੈਨੂੰ ਖਾਲੀ ਨਾ ਮੋੜਿਓ। ਔਰ ਜਿੱਤਣ ਦੀ ਦੋ ਬੰਦੇ ਦੀ ਜ਼ਿਆਦਾ ਉਮੀਦ ਆ, ਜਾਂ ਨੀਟੂ ਸ਼ਟਰਾਂ ਵਾਲਾ ਜਾਂ ਭਾਈ ਅੰਮ੍ਰਿਤਪਾਲ ਦੀ ਟੀਮ।
ਅੱਛਾ, ਬਾਕੀਆਂ ਨੂੰ ਤੁਸੀਂ ਰੇਸ 'ਚ ਨਹੀਂ ਮੰਨਦੇ?
ਬਾਕੀਆਂ ਨੂੰ ਤੇ ਰੇਸ, ਮਤਲਬ ਬਾਕੀ ਵੀ ਲੱਗੇ ਆ, ਪਰ ਉਹ ਰੇਸ ਦੇ ਵਿੱਚ ਕੋਈ ਰੇਸ ਨਹੀਂ ਹੈਗੀ। ਔਰ ਕਿਉਂਕਿ ਮੈਂ ਵੀ ਜਦੋਂ ਲੁਧਿਆਣੇ ਇਲੈਕਸ਼ਨ ਲੜੇ ਸੀਗੇ ਤੇ ਮੈਂ ਭਾਈ ਅੰਮ੍ਰਿਤਪਾਲ ਦੇ ਹੱਕ 'ਚ ਬਿਆਨ ਦਿੱਤਾ ਸੀ। ਆ ਦੇਖੋ ਜੀ, ਕਿ ਭਾਈ ਅੰਮ੍ਰਿਤਪਾਲ ਜੀ ਨੂੰ ਬਾਹਰ ਕੱਢ ਕੇ ਉਹਨਾਂ ਨੂੰ ਉਹਨਾਂ ਦਾ ਕੰਮ ਕੀਤਾ ਜਾਵੇ। ਸਰਕਾਰ ਨੂੰ ਕਿਹਾ ਸੀ ਕਿ ਉਹਨਾਂ ਨੂੰ ਜਗਾਓ ਕਿ ਉਹ ਨਸ਼ੇ ਤੋਂ ਪੰਜਾਬ ਨੂੰ ਬਾਹਰ ਕੱਢ ਰਹੇ ਆ ਤੇ ਉਹਨਾਂ ਨੂੰ ਆਪਣਾ ਕੰਮ ਕਰਨ ਦਿਓ, ਕਿਉਂਕਿ ਹਰ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਇੱਕ ਸੰਵਿਧਾਨ ਲਿਖਿਆ ਵੀ ਜੇਲ੍ਹ 'ਚ ਵੀ ਬਹਿ ਕੇ ਕੋਈ ਵੀ ਇਨਸਾਨ ਇਲੈਕਸ਼ਨ ਲੜ ਸਕਦਾ। ਸੋ ਉਹਨਾਂ ਨੇ ਸਾਡੀ ਜਿਹੜੀ ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਜਿਹੜੀ ਕਾਨੂੰਨ ਸੀ, ਵਿਵਸਥਾ ਸੀਗੀ, ਉਹਨਾਂ ਨੇ ਉਸ ਕਾਨੂੰਨ ਤੇ ਇਲੈਕਸ਼ਨ ਲੜੇ, ਜਿੱਤੇ ਤੇ ਅੱਜ ਉਹ ਕੈਂਡੀਡੇਟ ਆ ਔਰ ਉਹ ਫਿਰ ਵੀ ਵਿਚਾਰੇ ਜੇਲ੍ਹ 'ਚ ਬੈਠੇ। ਬੜਾ ਦੁੱਖ ਦੀ ਗੱਲ ਆ। ਔਰ ਅੱਜ ਲੋਕਾਂ ਨੂੰ ਸਾਥ ਦੇਣ ਦੀ ਵਾਰੀ ਹੈ, ਜਾਂ ਭਾਈ ਅੰਮ੍ਰਿਤਪਾਲ ਆ ਤੇ ਜਾਂ ਉਹਨਾਂ ਦੀ ਟੀਮ ਹੈ ਜਾਂ ਮੈਂ ਵਾਂ। ਔਰ ਮੈਂ ਬੜਾ ਫੋਲੋ ਕਰਦਾ ਜੀ ਉਹਨਾਂ ਨੂੰ। ਮੈਂ ਜੇ ਸਾਡਾ ਵੀ ਕਦੇ, ਸਾਨੂੰ ਵੀ ਕਿਤੇ ਨਾਲ ਰਲਾਉਣਗੇ, ਕਿਸੇ ਜ਼ਿਲ੍ਹੇ ਦੇ ਕਿਸੇ ਵੀ ਜਗ੍ਹਾ ਤੇ ਲੜਾਉਣਗੇ ਤੇ ਅਸੀਂ ਵੀ ਸਰਦਾਰ ਬਣ ਕੇ ਲੜਨ ਨੂੰ ਤਿਆਰ ਆ ਉਹਨਾਂ ਦੇ ਹੱਕ 'ਚ, ਕਿਉਂਕਿ ਸੱਚੇ ਸੱਚੇ ਬੰਦੇ ਨਾਲ ਆਪਾਂ ਖੜੇ ਆ। ਔਰ ਅੱਜ ਜਿਹੜੀ ਸਰਕਾਰਾਂ ਆਈਆਂ, ਕਿੰਨੇ ਲੋਕੀ ਦੁਖੀ ਆ, ਕਾਰੋਬਾਰ ਹੈ ਨਹੀਂ, ਬੇੜਾ ਗਰਕ ਹੋਇਆ ਪਿਆ ਸਰਕਾਰਾਂ ਨੇ ਕੀਤਾ ਪਿਆ। ਜੇ ਦੇਖੀਏ ਸਾਡੇ ਜਿਹੜੇ ਬੱਸਾਂ ਵਾਲੇ ਡਰਾਈਵਰ ਹੈਗੇ ਵੀਰ, ਕੰਡਕਟਰ ਵੀਰ ਕੱਚੇ ਤੁਰੇ ਫਿਰਦੇ ਆ, ਟੀਚਰਾਂ ਕੱਚੀਆਂ ਤੁਰੀਆਂ ਫਿਰਦੀਆਂ, ਕੋਈ ਸੁਣਵਾਈ ਨਹੀਂ, ਸਭ ਪਾਸੇ ਧੱਕਾ ਚੱਲ ਰਿਹਾ ਵਾ। ਔਰ ਇਸ ਧੱਕੇ ਨੂੰ ਰੋਕਣ ਵਾਸਤੇ ਮੈਂ ਇੱਥੇ ਆਇਆ ਜੀ। ਔਰ ਨਸ਼ੇ ਦੇ ਮੈਂ ਬਹੁਤ ਵਿਰੁੱਧ ਖਿਲਾਫ ਹਾਂ ਜੀ ਮੈਂ। ਔਰ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਪਰਮਾਤਮਾ ਦੇ ਨਾਮ ਦੇ ਵਿੱਚ ਔਰ ਰੱਬ ਦੇ ਨਾਮ ਨੂੰ ਯਾਦ ਕਰੋ। ਜਿਹੜੇ ਵੀ ਧਰਮਾਂ ਨੂੰ ਮੰਨਦੇ ਆ, ਮੈਂ ਉਹਨਾਂ ਦੇ ਧਰਮਾਂ ਦੇ ਨਾਲ।
ਮੈਂ ਕਹਿੰਦਾ ਲਾਸਟ ਦੇ ਵਿੱਚ ਗੀਤ ਸੁਣਾ ਕੇ ਤੇ ਜਿਹੜਾ ਜੈਕਾਰਾ ਹੈ ਸਾਰਿਆਂ ਧਰਮਾਂ ਤੁਸੀਂ ਲਾਉਂਦੇ ਹੋ, ਲਾ ਦਿਓ ਤੇ ਆਪਾਂ ਹੋਰ ਵੀ ਵੀਰ ਆਏ, ਉਹਨਾਂ ਨੇ ਮਿਲਣਾ।
ਬਿਲਕੁਲ ਜੀ। ਦੇਖੋ ਜੀ, ਚਾਹ ਦੇ ਨਾਲ ਤੁਸੀਂ ਖਾਧਾ ਏ ਕਦੀ ਕੇਲਾ, ਕਿ ਵੋਟਾਂ ਵੇਲੇ ਲੀਡਰਾਂ ਨੇ ਦਿੱਤਾ ਤੁਹਾਨੂੰ ਧੇਲਾ, ਕਿ ਈਵਨ ਵਿੱਚ ਪਿਆ ਵੋਟਾਂ ਦਾ ਝਮੇਲਾ, ਕਿ ਰਲ ਮਿਲ ਸਰਕਾਰ ਨੇ ਸੁੱਟਿਆ ਨੈਲੇ ਤੇ ਦੈਲਾ, ਕਿ ਸੀਐਮ ਵੱਲੋਂ ਦਿੱਤਾ ਹੋਇਆ ਮਿਲ ਗਿਆ ਤੁਹਾਨੂੰ ਫੋਨ, ਕਿ ਤੁਹਾਡਾ ਏਰੀਆ ਬਣ ਗਿਆ ਕਰੋਨਾ ਵਾਲਾ ਜ਼ੋਨ, ਕਿ 5G ਦੇ ਪਿੱਛੇ ਕੋਈ ਚੱਲ ਰਿਹਾ ਘੋਟਾਲਾ, ਕਰੋਨਾ ਤੇ ਸਰਕਾਰ ਕਿਉਂ ਬੈਠੀ ਮੌਨ, ਇਹ ਮਜ਼ਾਕ ਹੈ ਕਿਆ? ਔਰ ਜੈਕਾਰਾ ਲਾ ਕੇ ਜੀ ਸਾਨੂੰ ਆਗਿਆ ਦਿਓ ਤੇ ਸਾਰੇ ਜਾਣੇ ਸਾਡੀ ਝੋਲੀ ਵਿੱਚ ਵੋਟਾਂ ਪਾਇਓ, ਕਿਉਂਕਿ ਆਪਾਂ ਬੜੀਆਂ ਆਸਾਂ, ਬੜੀਆਂ ਉਮੀਦਾਂ ਲੈ ਕੇ ਆਏ ਆ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ, ਹਾਲੇਲੂਇਆ। ਗੌਸ ਪਾਕ ਖੁਸ਼ੀਆਂ ਦੇਵੇ, ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਤੂੰ ਹੀ ਨਿਰੰਕਾਰ, ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਆਂ, ਮੈਨੂੰ ਬਖਸ਼ ਲਓ। ਜੈਕਾਰਾ ਮਾਂ ਚਿੰਤਪੁਰਨੀ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਨੀਟੂ ਸ਼ਟਰਾਂ ਵਾਲੇ ਜੀ। ਤੇ ਮੈਂ ਇੱਕ ਦੱਸਣੀ ਚਾਹੁੰਦਾ ਦੋਸਤੋ ਤੁਹਾਨੂੰ ਗੱਲ ਕਿ ਪੁਲਿਸ ਵੀ ਇਹਨਾਂ ਦੀ ਇੰਨੀ ਕੁ ਫੈਨ ਹੈ ਕਿ ਪੁਲਿਸ ਦੇ ਵੱਲੋਂ ਰੀਲਾਂ ਬਣਾਈਆਂ ਜਾ ਰਹੀਆਂ ਸੀ ਜਦੋਂ ਇੱਥੇ ਨੀਟੂ ਸ਼ਟਰਾਂ ਵਾਲੇ ਜੀ ਪਹੁੰਚੇ ਸੀ। ਸੋ ਤੁਸੀਂ ਵੇਖ ਸਕਦੇ ਹੋ ਕਿ ਅੱਜ ਇੱਥੇ ਕਾਗਜ਼ ਦਾਖਲ ਦੀ ਜਿਹੜੀ ਹੈ ਉਹ ਜਿਹੜੀ ਹੈ ਮੁਹਿੰਮ ਚੱਲ ਰਹੀ ਹੈ। ਐਸਡੀਐਮ ਦਫ਼ਤਰ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਕਿ ਅੱਜ ਨੀਟੂ ਸ਼ਟਰਾਂ ਵਾਲੇ ਜਿਹੜੇ ਨੇ ਉਹਨਾਂ ਨੇ ਵੀ ਆਪਣੇ ਕਾਗਜ਼ ਦਾਖਲ ਕਰਾਏ। ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ। ਬਹੁਤ ਬਹੁਤ ਧੰਨਵਾਦ।